ਆਣਾ ਚਾਹੀਦਾ ਵਾ ਜਿਹੜੇ ਤੁਹਾਡੇ ਕੰਮ ਕਰ ਸਕੇ?
ਇਹ sanjeev arora ਜੀ ਦੀ ਥੋੜ੍ਹੀ ਜਿਹੀ ਹੈਗੀ ਹੈ ਤੇ ਮੈਂ ਚਾਹੁੰਦਾ ਵੀ sanjeev arora ਜੀ ਨੂੰ ਵੋਟ ਪਾ ਕੇ ਉੱਪਰ ਕਾਮਯਾਬ ਕੀਤਾ ਜਾਵੇ। ਔਰ ਉਹਨਾਂ ਨੇ ਜਿਹੜਾ ਸ਼ੰਭੂ ਬਾਰਡਰ ਦਾ ਕੰਮ ਕੀਤਾ ਵਾ ਵਪਾਰੀਆਂ ਲਈ, ਉਹ ਸਭ ਤੋਂ ਵੱਡਾ ਕੰਮ ਕੀਤਾ।
ਕਿਸ ਤਰ੍ਹਾਂ ਦੇ
ਸਾਡੇ ਵਾਸਤੇ ਬਹੁਤ ਵਧੀਆ ਕੰਮ ਕੀਤਾ।
ਆਹ ਰੋਜ਼ ਗਾਰਡਨ ਦੇ ਇੱਕ ਬਾਈਪਾਸ ਬਣਾਤਾ ਇਹਨਾਂ ਨੇ, ਉਹ ਦੇਖੋ ਜਾ ਕੇ ਟੋਏ ਪੱਟੇ ਆ, ਮਿੱਟੀ ਵੇਚਤੀ। ਹੁਣ ਇੱਧਰ ਵੀ ਟੋਇਆ ਪੱਟਦਾ। ਅੱਛਾ, ਇਹ ਹੁਣ ਆਹ ਅਰੋੜਾ ਆ ਗਿਆ, ਇਹਨੇ ਵੀ ਗੱਲਾਂ ਦਾ ਕੜਾਹ ਬਣਾਉਣਾ, ਮੈਂ ਆਹ ਕਰ ਦੂੰਗਾ, ਆਹ ਕਰ ਦੂੰ। ਆਹ ਹੁਣ ਦਰਖਤ ਆ, ਸੁੱਕੀ ਜਾਂਦੇ ਆ।
ਫਿਰ ਵੋਟ ਨਹੀਂ ਪਾਉਂਗੇ ਤੁਸੀਂ?
ਨਹੀਂ, ਵੋਟ ਤਾਂ ਕਿਸੇ ਨੂੰ ਪਾਣੀ ਪੈਣੀ, ਢੱਠੇ ਖੂਹ 'ਚ ਲੋਕਾਂ ਨੂੰ ਜਾਣਾ ਹੀ ਪੈਣਾ, ਪਰ ਗੱਲ ਤਾਂ ਵੀ ਕਰਨਾ ਕਰਾਉਣਾ ਕਿਸੇ ਨੇ ਕੱਖ ਨਹੀਂ ਕਿਸੇ ਬੰਦੇ।
ਫ੍ਰੀ ਵੀ ਦੀ ਇੱਕ ਪਾਲਿਸੀ ਹੈਗੀ ਹੈ ਵੀ ਹਰ ਇੱਕ ਹੀ ਫ੍ਰੀ ਦੇਣੀ ਹੈ। ਇਹ ਤੁਸੀਂ ਆਉਣ ਵਾਲੇ ਟਾਈਮ ਤੇ ਦੇਖਿਓ, ਲੋਕਾਂ ਨੂੰ ਨਿਕੰਮੇ, ਨਿਠੱਲੇ ਔਰ ਆਲਸੀ ਬਣਾਉਣਗੇ। ਕਿਸੇ ਨੇ ਕੰਮ ਨਹੀਂ ਕਰਨਾ ਕਿਉਂਕਿ ਸਭ ਨੂੰ ਆਦਤ ਬਣ ਜਾਂਦੀ ਹੈ ਫ੍ਰੀ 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 ਵਾਲੀ।
ਤਾਂ ਲਗਾਤਾਰ ਲੁਧਿਆਣਾ ਵੈਸਟ ਨੂੰ ਲੈ ਕੇ ਲੋਕ ਆਪਣੀ ਆਪਣੀ ਰਾਏ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕੁਝ ਹੋਰ ਲੁਧਿਆਣਾ ਦੇ ਵਸਨੀਕ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ, ਇਲੈਕਸ਼ਨਾਂ ਦਾ ਟਾਈਮ ਆ ਚੁੱਕਾ, 19 ਜੂਨ ਨੂੰ ਇੱਕ ਵਾਰ ਫਿਰ ਤੁਸੀਂ ਵੋਟਾਂ ਪਾਣੀਆਂ ਤੇ ਆਪਣੇ ਉਮੀਦਵਾਰ ਨੂੰ ਵਿਧਾਨ ਸਭਾ 'ਚ ਭੇਜਣਾ ਵਾ, ਕੀ ਮੁੱਦੇ ਰਹਿਣਗੇ?
ਮੁੱਦੇ ਇਹ ਹੈ ਜੀ, ਇੱਕ ਤਾਂ ਜਿਹੜੇ ਕੰਮ ਹੈ ਇਹ ਨਹੀਂ ਹੋ ਰਹੇ। ਸਾਡੇ ਜੈਨ ਪਾਸੇ ਦੇ ਵਿੱਚ ਬਾਹਰ ਸੜਕਾਂ ਟੁੱਟੀਆਂ ਪਈਆਂ, ਅਸੀਂ ਉਹਨਾਂ ਨੂੰ ਬਾਰ-ਬਾਰ ਕਹਿੰਦੇ ਆ ਵੀ ਸੜਕਾਂ ਬਣਾ ਦਿਓ, ਸੜਕਾਂ ਟੁੱਟੀਆਂ ਪਈਆਂ, ਨਾ ਲਾਈਟਾਂ ਮੈਂ ਤੇ ਇਸ ਕਰਕੇ ਕੋਈ ਕੰਮ ਨਹੀਂ ਹੋ ਰਿਹਾ। ਔਰ ਮੈਂ ਕਾਰਜਕਾਰਨੀ ਅਧਿਅਕਸ਼ ਹਾਂ ਉੱਥੇ ਜੈਨ ਸਮਾਜ ਦੇ ਵਿੱਚ, ਪੁਰਾਣੇ ਬਾਜ਼ਾਰ ਦੇ ਅੰਦਰ ਸਾਰੀਆਂ ਸੜਕਾਂ ਟੁੱਟੀਆਂ ਪਈਆਂ, ਕੋਈ ਕੰਮ ਨਹੀਂ ਕਰ ਰਿਹਾ। ਮੈਂ ਮਲਹੋਤਰਾ ਜੀ ਨੂੰ ਵੀ ਕਿਹਾ ਸੀਗਾ ਵੀ ਭਾਈ ਇਹ ਕੰਮ ਕਰੋ, ਕਾਂਗਰਸ ਦੇ ਹੈ, ਉਹ ਕਹਿੰਦੇ ਉੱਥੇ ਬਣੀਆਂ ਪਈਆਂ। ਹੁਣ ਗੱਲ ਇਹ ਬਣੀਆਂ ਨਹੀਂ, ਬਣੀਆਂ ਕਿ ਟੁੱਟੀਆਂ ਪਈਆਂ।
ਤਾਂ ਹੁਣ ਵੋਟਾਂ ਇਹ ਲੁਧਿਆਣਾ ਵੈਸਟ ਦੀਆਂ ਵਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਿ ਕਿਹੜਾ ਉਮੀਦਵਾਰ ਜਿਹੜਾ ਵਾ ਆਉਣਾ ਚਾਹੀਦਾ ਵਾ ਜਿਹੜੇ ਤੁਹਾਡੇ ਕੰਮ ਕਰ ਸਕੇ?
ਇਹ sanjeev arora ਜੀ ਦੀ ਥੋੜ੍ਹੀ ਜਿਹੀ ਹੈਗੀ ਹੈ ਤੇ ਮੈਂ ਚਾਹੁੰਦਾ ਵੀ sanjeev arora ਜੀ ਨੂੰ ਵੋਟ ਪਾ ਕੇ ਉੱਪਰ ਕਾਮਯਾਬ ਕੀਤਾ ਜਾਵੇ ਤੇ ਬੰਦਾ ਹਾਂ, ਕੰਮ ਕਰੂ, ਇਹ ਕੰਮ ਕਰ ਵੀ ਰਿਹਾ ਔਰ ਉਹਨਾਂ ਨੇ ਜਿਹੜਾ ਸ਼ੰਭੂ ਬਾਰਡਰ ਦਾ ਕੰਮ ਕੀਤਾ ਵਾ ਵਪਾਰੀਆਂ ਲਈ, ਉਹ ਸਭ ਤੋਂ ਵੱਡਾ ਕੰਮ ਕੀਤਾ।
ਲੱਗਦਾ ਵਿਸ਼ਵਾਸ ਕਿ ਉਹ ਕੰਮ ਕਰਨਗੇ? ਕਿਸ ਤਰ੍ਹਾਂ ਦੇ
ਸਾਡੇ ਵਾਸਤੇ ਬਹੁਤ ਵਧੀਆ ਕੰਮ ਕੀਤਾ। ਸਾਡੇ ਪਲਾਸਟਿਕ ਦਾ ਜਿਹੜਾ ਬੰਦ ਸੀਗਾ, ਉਹਨਾਂ ਨੇ ਉਹ ਪਲਾਸਟਿਕ ਖਲਵਾਇਆ 120 ਮਾਈਕਰੋਨ ਕਰਕੇ। ਇਸ ਕਰਕੇ ਬਹੁਤ ਕੰਮ ਕਰ ਰਹੇ ਹੈਗੇ ਆ ਬੰਦੇ ਵੀ, ਵੈਸੇ ਵੀ ਬਹੁਤ ਨੇਕ ਹੈਗੇ ਆ ਔਰ ਕੰਮ ਕਰਨਗੇ ਉਹ, ਅਸੀਂ ਉਹਨਾਂ ਨੂੰ ਵੀ ਵੋਟ ਪਾਵਾਂਗੇ।
ਪਰ ਕਾਂਗਰਸ ਵਾਲੇ ਕਹਿ ਰਹੇ ਨੇ ਕਿ ਵਿਰੋਧੀ ਪਾਰਟੀਆਂ ਕਹਿ ਰਹੀਆਂ ਕਿ ਉਹ ਕੋਈ ਕੰਮ ਨਹੀਂ ਹੋ ਰਿਹਾ, ਸਰਕਾਰ ਸਿਰਫ ਬਿਆਨਬਾਜ਼ੀ ਤੇ ਇਸ਼ਤਿਹਾਰਬਾਜ਼ੀ ਕਰ ਰਹੀ ਹੈ।
ਪੂਰਾ ਕੰਮ ਕਰ ਰਹੇ ਹੈਗੇ ਆ ਔਰ ਪੂਰਾ ਡੋਰ ਟੂ ਡੋਰ ਜਾ ਕੇ ਹਰ ਬੰਦੇ ਦੇ ਨਾਲ ਮਿਲ ਕੇ ਚੱਲਦੇ ਪਏ ਹੈਗੇ ਆ, ਉਹ ਕੰਮ ਕਰਨਗੇ।
ਤਾਂ ਗੱਲਬਾਤ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ? ਇਲੈਕਸ਼ਨਾਂ ਦੁਆਰ ਤੋਂ ਆ ਗਈਆਂ, ਲੁਧਿਆਣਾ ਵੈਸਟ ਦੇ ਲੋਕਾਂ ਨੇ ਆਪਣਾ ਉਮੀਦਵਾਰ ਚੁਣਨਾ।
ਗੱਲਾਂ ਦਾ ਕੜਾਹ ਸਾਰੇ ਬਣਾਉਂਦੇ ਆ। ਆਹ ਰੋਜ਼ ਗਾਰਡਨ ਦੇ ਇੱਕ ਬਾਈਪਾਸ ਬਣਾਤਾ ਇਹਨਾਂ ਨੇ, ਉਹ ਦੇਖੋ ਜਾ ਕੇ ਟੋਏ ਪੱਟੇ ਆ, ਮਿੱਟੀ ਵੇਚਤੀ।
ਹੁਣ ਇੱਧਰ ਵੀ ਟੋਇਆ ਪੱਟਦਾ, ਠੀਕ ਹੈ। ਇੱਥੇ 40 ਬੰਦੇ ਕੰਮ ਕਰਦੇ, ਹੁਣ ਸਫਾਈ ਕਰਦੇ ਆ, ਝਾੜੂ ਇਕੱਠਾ ਢੇਰ ਲਾਉਂਦੇ ਆ, ਉਹ 15 ਦਿਨ ਉੱਦਾਂ ਹੀ ਪਿਆ ਰਹਿੰਦਾ। ਚੱਲ ਹਾਂਜੀ, 15 ਦਿਨ ਉੱਦਾਂ ਹੀ ਪਿਆ ਰਹਿੰਦਾ ਔਰ ਫੇਰ ਹਵਾ ਨਾਲ ਉੱਡ ਜਾਂਦਾ, ਉਹ ਫੇਰ ਇਕੱਠਾ ਕਰ ਦਿੰਦੇ ਆ।
ਤਾਂ ਤੁਹਾਡੇ ਕਹਿਣ ਦਾ ਮਤਲਬ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਉਹ ਕੰਮ ਤੇਜ਼ੀ ਤੇਜ਼ੀ ਦੇ ਨਾਲ ਹੋਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਮੁਸ਼ਕਿਲ
ਮੈਂ ਬਹੁਤ ਜੀ 2-3 ਸਾਲ ਤਾਂ ਹੋ ਗਏ, ਉਹ ਬਾਈਪਾਸ ਹੀ ਬਣ ਗਿਆ। ਲੋਕਾਂ ਨੂੰ ਸੈਰ ਕਰਨੀ ਸੀ, ਉਹ ਵੀ ਬੰਦ ਹੋ ਗਈ। ਇੱਧਰਲੇ ਪਾਸੇ ਪੱਟਤਾ, ਉਹ ਵੀ ਬੰਦ ਹੋ ਗਿਆ। ਹਾਂਜੀ, ਤਾਂ ਗੰਦ ਪਿਆ ਰਹਿੰਦਾ ਆ। ਹੁਣ ਦੇਖੋ ਨਾ, ਆਹ ਦਰਖਤ ਹੈ, ਠੀਕ ਹੈ ਨਾ, ਦਰਖਤ ਨੂੰ ਪਾਈਪ ਸਿੱਟ ਦੇਣਗੇ।
ਆ ਰਿਹਾ, ਸਾਰਿਆਂ ਕੋਲ ਆਉਂਗਾ। ਕੀ ਉਮੀਦਾਂ ਫਿਰ, ਕਿਹੜਾ ਉਮੀਦਵਾਰ ਤੁਹਾਨੂੰ ਲੱਗਦਾ ਕਿ ਹਾਂ ਵੀ ਤੁਹਾਡੇ ਕੰਮ ਕਰਵਾ ਸਕਦਾ ਵਾ?
ਉਮੀਦਵਾਰ ਭਾਈ ਸਾਹਿਬ, ਸਭ ਨੇ ਗੱਲਾਂ ਦਾ ਕੜਾਹ ਬਣਾਉਂਦੇ ਆ। ਚਾਹੇ ਹੁਣ ਆਹ ਰੋੜਾ ਆ ਗਿਆ, ਇਹਨੇ ਵੀ ਗੱਲਾਂ ਦਾ ਕੜਾਹ ਬਣਾਉਣਾ, ਮੈਂ ਆਹ ਕਰ ਦੂੰਗਾ, ਆਹ ਕਰ ਦੂੰ। ਆਹ ਹੁਣ ਦਰਖਤ ਆ, ਸੁੱਕੀ ਜਾਂਦੇ ਆ।
ਫਿਰ ਵੋਟ ਨਹੀਂ ਪਾਉਂਗੇ ਤੁਸੀਂ?
ਨਹੀਂ, ਵੋਟ ਤਾਂ ਕਿਸੇ ਨੂੰ ਪਾਣੀ ਪੈਣੀ, ਢੱਠੇ ਖੂਹ 'ਚ ਲੋਕਾਂ ਨੂੰ ਜਾਣਾ ਹੀ ਪੈਣਾ। ਪਰ ਗੱਲ ਤਾਂ ਵੀ ਕਰਨਾ ਕਰਾਉਣਾ ਕਿਸੇ ਨੇ ਕੱਖ ਨਹੀਂ, ਕਿਸੇ ਨੇ ਕੱਖ ਨਹੀਂ ਕਰਨਾ।
ਤੇ ਉਮੀਦ ਕਿਸ ਤੋਂ ਹੈਗੀ ਤੁਹਾਨੂੰ?
ਨਹੀਂ, ਉਹਨੂੰ ਇਹ ਜਾਊ ਨਾ ਪਰ ਵੀ ਉਹਨੂੰ ਆਹ ਹੁਣ ਦੇਖੋ ਨਾ, ਸਾਰੇ ਦਰਖਤ ਸੁੱਕੀ ਜਾਂਦੇ ਆ। ਹੁਣ ਕੀ ਆ, ਉਹ ਆਉਂਦੇ ਆ ਲੇਬਰ ਵਾਲੇ, 40 50 ਆਉਂਦੇ ਆ।
ਹੁਣ ਤਾਂ ਤੁਹਾਡੇ ਕੋਲ ਆਪਸ਼ਨਾਂ ਵੀ ਜ਼ਿਆਦਾ ਵਾ। ਅੱਗੇ ਇੱਕ ਪਾਸੇ ਅਕਾਲੀ ਬੀਜੇਪੀ ਸਾਂਝੇ ਹੁੰਦੇ ਸੀ, ਦੂਜੇ ਪਾਸੇ ਕਾਂਗਰਸ ਦੇ ਉਮੀਦਵਾਰ ਹੁੰਦੇ ਸੀਗੇ। ਹੁਣ ਤਾਂ ਚੌਕੋਨੀ ਮੁਕਾਬਲਾ ਵਾ, ਅਕਾਲੀ ਵੀ ਅਲੱਗ ਨੇ, ਬੀਜੇਪੀ ਵੀ ਅਲੱਗ ਆ।
ਗੱਲ ਪਤਾ ਕੀ ਆ, ਪਾਣੀ ਤੇ ਲੋਕਾਂ ਨੇ ਆ। ਸਾਨੂੰ ਜਦੋਂ ਮਨ ਦੇਖਾਂਗੇ ਕੀ ਕਰਦੇ ਆ। ਇਹ ਦੇਖੋ ਤੁਸੀਂ ਹਿਸਾਬ ਤਾਂ ਲਗਾ ਲਓ, ਦਰਖਤ ਸਾਰੇ ਸੁੱਕੀ ਜਾਂਦੇ ਆ, ਸੁੱਕਦੇ ਪਏ ਨਾ। ਹਾਂਜੀ, ਲੇਬਰ 50 ਬੰਦੇ
ਆਪ ਦੀ ਫ੍ਰੀ ਵੀ ਦੀ ਪਾਲਿਸੀ ਹੈਗੀ ਹੈ ਵੀ ਹਰ ਇੱਕ ਚੀਜ਼ ਫ੍ਰੀ ਦੇਣੀ ਹੈ। ਇਹ ਤੁਸੀਂ ਆਉਣ ਵਾਲੇ ਟਾਈਮ ਤੇ ਦੇਖਿਓ, ਲੋਕਾਂ ਨੂੰ ਨਿਕੰਮੇ, ਨਿਠੱਲੇ ਔਰ ਆਲਸੀ ਬਣਾਉਣਗੇ। ਕਿਸੇ ਨੇ ਕੰਮ ਨਹੀਂ ਕਰਨਾ, ਕਿਉਂਕਿ ਸਭ ਨੂੰ ਆਦਤ ਬਣ ਜਾਂਦੀ ਹੈ ਫ੍ਰੀ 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 ਵਾਲੀ। ਇਹ ਕਰਕੇ ਇਹਨਾਂ ਨੂੰ ਮਿਹਨਤ ਕੁਛ ਹੈ, ਰੋਜ਼ਗਾਰ ਦਿਓ, ਕੰਮ ਦਿਓ, ਬਿਜ਼ਨਸ ਦਿਓ, ਕੁਛ ਨਾ ਦਿਓ। ਫ੍ਰੀ ਦੇਣ ਦਾ ਕੀ ਮਤਲਬ ਹੋਇਆ? ਲੋਕਾਂ ਨੂੰ ਤੁਸੀਂ ਮੰਗਤੇ ਬਣਾ ਰਹੇ ਹੋ। ਤੁਸੀਂ ਇਨਸਾਨ ਬਣਾਓ ਲੋਕਾਂ ਨੂੰ। ਫ੍ਰੀ ਵੀ ਬੰਦ ਹੋਣਾ ਚਾਹੀਦਾ ਸਾਰਾ ਕੁਛ। ਮਿਹਨਤ ਕਰਨ, ਕਮਾਣ, ਖਾਣ, ਚਾਹੇ ਥੋੜ੍ਹਾ ਹੋਣ ਚਾਹੇ ਬਹੁਤਾ ਹੋਵੇ। ਜੇ ਬਹੁਤ ਜ਼ਿਆਦਾ ਨੀਡੀ ਹੈਗਾ, ਉਹਨੂੰ ਕੁਛ ਨਾ ਕੁਛ ਚਲੋ ਦੇ ਦਿਓ। ਇਹ ਥੋੜ੍ਹੀ ਕਿ ਹਰ ਇੱਕ ਨੂੰ ਦੇਈ ਜਾਓ।
ਤਾਂ ਕੀ ਲੱਗਦਾ ਕਿ ਕਿਹੜਾ ਉਮੀਦਵਾਰ ਤੁਹਾਡੇ ਹਲਕੇ ਦਾ ਸੁਧਾਰ ਕਰ ਸਕਦਾ? ਇੱਕ ਵਾਰੀ ਫਿਰ ਮੌਕਾ ਮਿਲਿਆ ਤੁਹਾਨੂੰ।
ਜਿਹੜਾ ਚੁਣਿਆ ਜਾਏਗਾ, ਉਹਨੇ ਤਾਂ ਕਰਨਾ ਹੀ ਕਰਨਾ ਹੈ ਨਾ ਕੰਮ ਉਹ, ਕਿਉਂਕਿ ਉਹ ਐਮਐਲਏ ਬਣ ਗਿਆ ਤਾਂ ਉਹਦੇ ਤੇ ਡਿਊਟੀ ਹੈਗੀ ਹੈ।
ਪਰ ਐਮਐਲਏ ਦਾ ਤੁਸੀਂ ਬਣਾਉਣਾ ਨਾ, ਤੁਹਾਡੀ ਵੋਟ ਦੇ ਨਾਲ ਹੀ ਉਮੀਦਵਾਰ ਨੇ ਐਮਐਲਏ ਬਣਨਾ।
ਅਰੋੜਾ ਸਾਹਿਬ ਹੀ ਹੈ ਮਤਲਬ ਫਿਲਹਾਲ ਤਾਂ। ਜਿਹੜਾ ਵੀ ਬਣ ਗਿਆ ਠੀਕ ਹੈ, ਉਹ ਕੰਮ ਕਰਵਾਓ, ਕੰਮ ਕਰੇ ਆਪਣੇ। ਜਿਵੇਂ ਗੋਗੀ ਜੀ ਨੇ ਕੰਮ ਕੀਤਾ ਸੀ ਦੱਬ ਕੇ ਆਪਣਾ, ਤਾਂ ਉਹ ਕੋਈ ਨਾ ਨਹੀਂ ਕਰਦਾ ਸੀ ਕਿਸੇ ਨੂੰ।
ਪਰ ਬੀਜੇਪੀ ਪਿਛਲੀ ਵਾਰ ਅਗਰ ਐਮਪੀ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ, ਬੀਜੇਪੀ ਸਾਰਿਆਂ ਨਾਲੋਂ ਵੱਡੀ ਪਾਰਟੀ ਬਣ ਕੇ ਨਿਕਲੀ ਸੀ, 45,000 ਵੋਟ ਬੀਜੇਪੀ ਨੂੰ ਇੱਥੋਂ ਪਈ ਸੀਗੀ। ਪਰ ਬੀਜੇਪੀ ਇਸ ਵਾਰ ਜਿਹੜਾ ਵਾ ਕਿਸ ਤਰ੍ਹਾਂ ਦੇਖਦੇ ਹੋ?
ਬੀਜੇਪੀ ਲੈ ਜਾ ਸਕਦੀ ਹੈ, ਕੋਈ ਵੱਡੀ ਗੱਲ ਨਹੀਂ। ਇਹ ਤਾਂ ਲੋਕਾਂ ਦੇ ਮੂਡ ਦੀ ਗੱਲ ਹੈ ਸਾਰੀ। ਬੀਜੇਪੀ ਵੀ ਆ ਸਕਦੀ ਹੈ। ਲੋ, ਇਹ ਆਪ ਦਾ ਟ੍ਰੈਂਡ ਦੇਖ ਲਿਆ, ਕਾਂਗਰਸ ਦਾ ਟ੍ਰੈਂਡ ਵੀ ਦੇਖ ਲਿਆ, ਬੀਜੇਪੀ ਦਾ ਟ੍ਰੈਂਡ ਵੀ ਦੇਖ ਲੈਣਗੇ।
ਤਾਂ ਕਾਂਗਰਸ ਦੇ ਜਿਹੜੇ ਸਾਬਕਾ ਕੈਬਨਿਟ ਮੰਤਰੀ ਨੇ ਭਾਰਤ ਭੂਸ਼ਣ ਆਸ਼ੂ, ਇੱਕ ਵਾਰ ਫਿਰ ਚੋਣ ਮੈਦਾਨ ਦੇ ਵਿੱਚ ਨੇ।
ਉਹ ਤਾਂ ਦੇਖੋ ਪਤਾ ਨਹੀਂ ਹੁਣ ਜੇ ਉਹਨਾਂ ਆਣਾ ਹੀ ਆਉਣਾ, ਜੇ ਲੀਡਰ ਲੋਕਾਂ ਨੇ ਲੀਡਰੀ ਕਰਨੀ ਕਰਨੀ ਹੈ, ਬਿਜ਼ਨਸਮੈਨ ਨੇ ਬਿਜ਼ਨਸ ਕਰਨਾ ਹੈ। ਸਭ ਨੇ ਆਪਣੇ ਆਪਣੇ ਕੰਮ ਕਰੀ, ਉਹਨਾਂ ਦਾ ਕੰਮ ਹੀ ਹੈ ਲੀਡਰੀ ਕਰਨਾ, ਉਹਨਾਂ ਨੇ ਕਰੀ ਜਾਣੀ ਆ।
ਤਾਂ ਲੋਕ ਆਪਣੀ ਆਪਣੀ ਰਾਏ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕੀ ਕਹਿਣਾ ਚਾਹੋਗੇ ਜੀ, ਲੁਧਿਆਣਾ ਵੈਸਟ ਦੇ ਵਿੱਚ ਇੱਕ ਵਾਰ ਫਿਰ ਵੋਟਾਂ
ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਇਸ ਵੇਲੇ ਜਿਹੜੇ sanjeev arora ਜੀ ਹੈ ਨਾ, ਜੋ ਉਹਨਾਂ ਦੀ ਪਿਛਲੇ 5-6 ਮਹੀਨਿਆਂ ਤੋਂ ਵਰਕਿੰਗ ਹੈ, ਬਹੁਤ ਵਧੀਆ ਚੱਲ ਰਹੀ ਹੈ ਔਰ ਲੁਧਿਆਣੇ ਵਾਸਤੇ ਬੈਸਟ ਕੈਂਡੀਡੇਟ ਹੈਗੇ ਨੇ। ਬਾਕੀ ਲੋਕਾਂ ਦੇ ਆਪਣੇ, ਹਰ ਇੱਕ ਦੇ ਆਪਣੇ ਆਪਣੇ ਵਿਚਾਰ ਹੁੰਦੇ ਆ। ਇਹ ਬੰਦਾ ਕੰਮ ਕਰਨ ਵਾਲਾ ਬੰਦਾ, ਬੜਾ ਐਫੀਸ਼ੀਐਂਟ ਔਰ ਬਹੁਤ ਵਧੀਆ ਬੰਦਾ। ਬਾਕੀ ਇਹਨਾਂ ਦੀ ਸਰਕਾਰ ਵੀ ਹੈਗੀ ਆ ਉਹਦੇ 'ਚ ਚੰਡੀਗੜ੍ਹ ਸੀਐਮ ਦਾ ਇਹਨਾਂ ਦਾ, ਇਸ ਕਰਕੇ ਕੰਮ ਕਰਾ ਸਕਦਾ। ਦੂਜੇ ਕਿਸੇ ਕੈਂਡੀਡੇਟ ਨੂੰ ਵੋਟਾਂ ਦੇ ਦੂੰਗੇ, ਉਹ ਕੋਈ ਕੰਮ ਨਹੀਂ ਉਹ ਕਰਾ ਸਕਦਾ ਤੁਹਾਨੂੰ। As Sanjeev Arora the best candidate for Ludhiana city.
ਤਾਂ ਤੁਹਾਨੂੰ ਲੱਗਦਾ ਕਿ ਇਸ ਵਾਰ ਜਿਹੜਾ ਲੁਧਿਆਣਾ ਵੈਸਟ ਦੇ ਲੋਕ ਜਿਹੜਾ 2024 ਵਿੱਚ ਐਮਪੀ ਇਲੈਕਸ਼ਨਾਂ ਦੇ ਵਿੱਚ ਰੁਝਾਨ ਦੇਖਣ ਨੂੰ ਮਿਲਿਆ ਸੀਗਾ, ਉਸ ਤੋਂ ਉਲਟ ਜਿਹੜਾ ਵਾ ਇਸ ਵਾਰ ਰੁਝਾਨ ਦੇਖਣ ਨੂੰ ਮਿਲੇਗਾ?
ਇਸ ਵੇਲੇ ਜਿਹੜਾ sanjeev arora ਨਾ ਲੁਧਿਆਣੇ ਵਾਸਤੇ ਸਭ ਤੋਂ ਬੈਸਟ ਕੈਂਡੀਡੇਟ ਆ ਮੇਰੇ ਹਿਸਾਬ ਨਾਲ। ਬਾਕੀ ਸਭ ਦੀ ਆਪਣੀ ਆਪਣੀ ਰਾਏ ਹੈਗੀ ਆ, ਕਿਉਂਕਿ ਇਹਦੀ ਚੀਫ ਮਿਨਿਸਟਰ ਇਹਨਾਂ ਦਾ ਹੈਗਾ।
ਜੀ ਬਿਲਕੁਲ, ਹਰ ਕਿਸੇ ਦਾ।
ਹਾਂਜੀ, ਇਸ ਕਰਕੇ ਇਹਨੇ ਸਾਰੇ ਕੰਮ ਜਿਹੜੇ ਹੁਣ ਪਿਛਲੇ 6-9 ਮਹੀਨਿਆਂ 'ਚ ਕੀਤੇ ਆ, ਉਹ ਲੁਧਿਆਣੇ ਵਾਸਤੇ ਬਹੁਤ ਅੱਛੇ ਹੈਗੇ ਆ। ਸਾਨੂੰ ਤਾਂ ਉਹ ਬੰਦਾ ਚਾਹੀਦਾ ਜਿਹੜਾ ਲੁਧਿਆਣੇ ਵਾਸਤੇ ਵਧੀਆ ਹੋਵੇ। ਅਸੀਂ ਕਿਸੇ ਪਾਰਟੀ ਨੂੰ ਨਹੀਂ ਜ਼ਿਆਦਾ ਪ੍ਰੈਫਰ ਕਰਦੇ, ਅਸੀਂ ਕੈਂਡੀਡੇਟ ਨੂੰ ਕਰਦੇ ਹਾਂ।
ਹਾਂਜੀ,
ਜਿਹੜਾ ਕੈਂਡੀਡੇਟ ਖੜਾ ਹੋਵੇ ਉਹਦੇ 'ਚ ਐਫੀਸ਼ੀਐਂਸੀ ਹੋਣੀ ਚਾਹੀਦੀ ਹੈ। ਇਹ 'ਚ ਐਫੀਸ਼ੀਐਂਸੀ ਬਹੁਤ ਹੈ। ਇਹ ਸਾਰੇ ਕੰਮ ਵੈਸਟ ਦੇ ਵਿੱਚ ਇਹ ਬਹੁਤ ਅੱਛੇ ਕਰਾ ਰਿਹਾ ਔਰ ਮੇਰੇ ਹਿਸਾਬ ਨਾਲ ਬੈਸਟ ਸਾਡੇ ਨਾਲ ਵਾਸਤੇ ਕੈਂਡੀਡੇਟ ਹੈ। ਅਸੀਂ ਪਾਰਟੀ ਨੂੰ ਨਹੀਂ ਬਿਲੋਂਗ ਕਰਦੇ, ਜ਼ਿਆਦਾ ਲਾਈਕ ਨਹੀਂ ਕਰਦੇ ਵੀ ਉਹ ਕਾਂਗਰਸ ਹੈ, ਉਹ ਬੀਜੇਪੀ ਹੈ। ਮੈਂ ਤਾਂ ਕਹਿੰਦਾ ਜਿਹੜਾ ਲੁਧਿਆਣੇ ਵਾਸਤੇ ਵਧੀਆ ਕੈਂਡੀਡੇਟ ਹੋਵੇ ਉਹਨੂੰ ਵੋਟਾਂ ਦੇਣੀਆਂ ਚਾਹੀਦੀਆਂ। ਕਿਉਂ ਜੀ, ਗਲਤ ਤਾਂ ਨਹੀਂ ਕਿਹਾ ਮੈਂ?
ਤਾਂ ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਵੈਸਟ ਦੇ ਵਿੱਚ ਕੀ ਕੀ
ਬਸ ਆਹੀ ਬੰਦੇ ਆ ਨਾ, ਦਿਓ ਆਪਣੇ, ਮੈਂ ਨਹੀਂ ਬੋਲਦਾ ਕੁਛ, ਬਸ ਠੀਕ ਹੈ।
ਤਾਂ ਲਗਾਤਾਰ ਲੁਧਿਆਣਾ ਦੇ ਲੋਕ ਜਿਹੜਾ ਵਾ ਆਪਣੀ ਆਪਣੀ ਰਾਏ ਦਿੰਦੇ ਹੋਏ ਨਜ਼ਰ ਆ ਰਹੇ ਨੇ। ਸਰ, ਲੁਧਿਆਣਾ ਵੈਸਟ ਨਾਲ ਸੰਬੰਧਿਤ ਹੋ, ਇੱਕ ਵਾਰ ਫਿਰ ਜਿਹੜਾ ਵਾ ਆਪਣਾ ਉਮੀਦਵਾਰ ਚੁਣਨਾ, ਕਿਹੜੇ ਮੁੱਦੇ ਰਹਿਣਗੇ?
मुद्दा विकास का चाहिए सर, जो डेवलपमेंट करेगा सोसाइटियों में और पूरे वेस्ट में जितना भी विकास होगा उसी को वोट दिया जाएगा। हाँ,
ਤਾਂ ਕੀ ਲੱਗਦਾ ਕਿ ਤੁਹਾਨੂੰ ਹੁਣ ਪਾਰਟੀਆਂ ਨੇ ਆਪਣੇ ਉਮੀਦਵਾਰ ਜਿਹੜੇ ਨੇ ਦਿਖਾਤੇ ਨੇ, ਬੀਜੇਪੀ ਦਾ ਹਜੇ ਉਮੀਦਵਾਰ ਆਣਾ ਬਾਕੀ ਆ, ਕਿ ਕਿਹੜਾ ਐਸਾ ਜਿਹੜਾ ਪਾਰਟੀ ਦਾ ਉਮੀਦਵਾਰ ਆ ਲੱਗਦਾ ਕਿ ਤੁਹਾਨੂੰ ਕਿ ਤੁਹਾਡੀ ਡਿਵੈਲਪਮੈਂਟ, ਤੁਹਾਡੇ ਮੁੱਦੇ ਹੱਲ ਕਰਵਾ ਸਕਦਾ ਵਾ?
अपने लिए तो सभी है सर।
ਠੀਕ ਹੈ, ਇੱਦਾਂ ਹੀ ਹੈ ਜੀ। ਸਾਡੇ ਵਾਸਤੇ ਵੀ ਇਹੀ ਹੈ ਵੀ ਜਿਹੜਾ ਵਿਕਾਸ ਕਰੂਗਾ ਉਹਨੂੰ ਆਉਣਾ ਚਾਹੀਦਾ।
ਤਾਂ ਵੋਟ ਪਾਉਂਗੇ ਜ਼ਰੂਰ, ਵੋਟ ਜ਼ਰੂਰ ਪਾਉਣ ਜਾਣਾ।
ਵੋਟ ਤਾਂ ਪਾਵਾਂਗੇ ਜੀ, ਵੋਟ ਸਾਡਾ ਹੱਕ ਹੈ, ਵੋਟ ਅਸੀਂ ਪਾਵਾਂਗੇ। ਹਾਂਜੀ, ਵੋਟ ਸਾਡਾ ਪਾਉਣ ਦਾ ਹੱਕ ਹੈ, ਵੋਟ ਪਾਵਾਂਗੇ। ਬਸ ਸਾਨੂੰ ਤਾਂ ਇਹੀ ਹੈ ਵੀ ਜਿਹੜਾ ਉਹਦੇ ਆਪਣੇ ਅੱਛੇ ਕੰਮ ਕਰੇ ਤੇ ਆਪਣਾ ਸਾਰਾ ਕਰੇ ਤੇ ਉਹੀ ਵਧੀਆ ਹਾਂ, ਡਿਵੈਲਪਮੈਂਟ, ਮੇਨ ਡਿਵੈਲਪਮੈਂਟ ਹੈ।
ਡਿਵੈਲਪਮੈਂਟ ਹੋਣੀ ਚਾਹੀਦੀ ਹੈ।
रोज गार्डन देख रहे हैं कितना गंदा है सारा।
ਹਾਂ ਹਾਂ, ਦੇਖੋ ਕਿੰਨਾ।
रोज गार्डन में कोई डेवलपमेंट ही नहीं हो रहा है, कितने साल हो गए कुछ नहीं हुआ। अभी देखो सारी सड़कें टूटी हुई है, जो सीनियर सिटीजन है आए दिन गिर जाते हैं, चोट लग जाती है, कहीं कुछ होता है। कुत्ते कितने सारे घूमते रहते हैं, उसका कुछ नहीं हो रहा है।
ਵਾਟਰ ਕੂਲਰ ਲੱਗਾ ਹੈ ਨਾ ਠੰਡਾ ਪਾਣੀ, ਉੱਥੇ ਬਿਲਕੁਲ ਤੁਸੀਂ ਜਾ ਕੇ ਦੇਖੋ ਕਾਈ ਕਿੰਨੀ ਜੰਮੀ। ਪਰਸੋਂ ਮੈਂ ਖੁਦ ਸਟਿਕ ਲੈ ਕੇ ਸਾਰੀ ਸਾਫ਼ ਕੀਤੀ ਦੋ ਤਿੰਨ ਵਾਰੀ ਨਾ, ਇੱਥੇ ਕਿਤੇ ਵੀ ਸਫਾਈ ਹੈ ਨਹੀਂ ਬਿਲਕੁਲ ਵੀ। ਇੱਥੇ ਕੋਈ ਕਰਮਚਾਰੀ ਸਾਨੂੰ ਪਤਾ ਹੀ ਨਹੀਂ ਕਿਹੜਾ ਹੈਗਾ, ਇਹਨੂੰ ਆਪਾਂ ਕੰਪਲੇਂਟ ਕਰੀਏ। ਇੱਥੇ ਨੰਬਰ ਮੈਂਸ਼ਨ ਕਰਨਾ ਚਾਹੀਦਾ ਕਿ ਕੋਈ ਕੰਪਲੇਂਟ ਹੈ ਇੱਥੇ ਕਰੋ, ਕੋਈ ਮੈਂਸ਼ਨ ਨਹੀਂ ਹੈਗੀ ਤਾਂ ਸਿਰਫ ਹੈ ਹੀ ਨਹੀਂ, ਇੱਦਾਂ ਸਰਕਾਰ ਦੇ ਅੰਡਰ ਹੀ ਨਹੀਂ ਹੈਗਾ ਜਿਵੇਂ ਇਹ ਹੈਗਾ।
ਪਰ ਇੱਥੇ ਤਾਂ ਹੁਣ ਪ੍ਰੋਜੈਕਟ ਚੱਲ ਰਿਹਾ, ਉਹ ਕਹਿੰਦੇ ਰੋਜ਼ ਗਾਰਡਨ ਦੀ
ਪ੍ਰੋਜੈਕਟ ਕਾਗਜ਼ਾਂ ਵਿੱਚ ਹੀ ਹੈ ਜੀ, ਸਾਨੂੰ ਤਾਂ ਕੁਝ ਵੀ ਨਹੀਂ ਦੇਖਣ ਚਾਹੀਦਾ, ਅਸੀਂ ਰੈਗੂਲਰ ਆਉਂਦੇ ਆ। ਤੁਸੀਂ ਉਹ ਦੇਖੋ ਜਾ ਕੇ, ਮੈਂ ਪਰਸੋਂ ਖੁਦ ਸਾਫ਼ ਕੀਤਾ, ਸਟਿਕ ਲੈ ਕੇ ਸਾਰਾ ਕਾਈ ਸਾਫ਼ ਕੀਤੀ। ਹਮੇਸ਼ਾ ਹੀ, ਅੱਜ ਦੀ ਗੱਲ ਨਹੀਂ, ਆਪਾਂ ਕਾਫੀ ਸਾਲਾਂ ਤੋਂ ਆ ਰਹੇ ਆ, ਬਿਲਕੁਲ ਵੀ ਸਫਾਈ ਨਹੀਂ ਹੁੰਦੀ।
ਇੱਕ ਚੀਜ਼ ਤੋੜਦੇ, ਉਹਨੂੰ ਬਣਾ ਲੈਂਦੇ, ਸਾਰਾ ਕੁਝ ਤੋੜ ਦਿੱਤਾ, ਗੰਦ ਹੀ ਪਿਆ ਹੋਇਆ, ਠੀਕ ਹੈ ਨਾ? ਕੋਈ ਸਫਾਈ ਨਹੀਂ, ਕਿਤੇ ਪਾਣੀ ਪੀਣ ਵਾਸਤੇ ਨਹੀਂ।
ਮੈਨੂੰ 25 ਸਾਲ ਹੋ ਗਏ ਇੱਥੇ ਆਉਂਦੇ ਨੂੰ, ਮੈਂ ਕਦੀ ਕੋਈ ਕਰਮਚਾਰੀ ਨਹੀਂ ਦੇਖਿਆ ਹੈਗਾ ਕੋਈ ਕੰਮ ਕਰਦਾ। ਥਾਂ ਥਾਂ ਤੇ ਗੰਦ ਪਿਆ ਹੈਗਾ, ਕੋਈ ਚੱਕ ਕੇ ਕੋਈ ਡਸਟਬਿਨ ਟੁੱਟੇ ਪਏ ਹੈਗੇ ਆ, ਨਾ ਕੋਈ ਪਾਣੀ ਦੀ ਵਿਵਸਥਾ ਹੈਗੀ ਆ। ਉਹ ਦੇਖੋ ਵੈਟਿੰਗ ਢਾਤੀ ਹੈਗੀ ਆ, ਇੰਨਾ ਬੁਰਾ ਹਾਲ ਆ ਕਿ ਪੁੱਛੋ ਨਾ, ਥਾਂ ਥਾਂ ਤੇ।
ਜੀ ਬਿਲਕੁਲ, ਇਹ ਨੇ ਲੁਧਿਆਣਾ ਵੈਸਟ ਦੇ ਨੁਮਾਇੰਦੇ ਜਿਹੜੇ ਲੁਧਿਆਣਾ ਰੋਜ਼ ਗਾਰਡਨ ਦੇ ਵਿੱਚ ਡੇਲੀ ਵਾਕ ਕਰਨ ਆਉਂਦੇ ਨੇ ਤੇ ਜਿੱਥੇ ਵਾਕ ਕਰਦੇ ਨੇ ਉੱਥੇ ਲੁਧਿਆਣਾ ਦੀ ਰਾਜਨੀਤੀ ਨੂੰ ਲੈ ਕੇ ਆਪਣੇ ਵਿਚਾਰ ਵੀ ਦੱਸਦੇ ਹੋਏ ਨਜ਼ਰ ਆ ਰਹੇ ਨੇ। ਕਿਹੜੇ ਮੁੱਦੇ ਨੇ ਲੁਧਿਆਣਾ ਦੇ ਵਿੱਚ, ਕਿਹੜੇ ਮੁੱਦਿਆਂ ਨੂੰ ਲੈ ਕੇ ਇਸ ਵਾਰ ਲੁਧਿਆਣਾ ਵੈਸਟ ਦੇ ਲੋਕ ਵੋਟ ਪਾਣਗੇ ਤੇ ਉਮੀਦਵਾਰ ਨੂੰ ਐਮਐਲਏ ਬਣਾ ਕੇ ਵਿਧਾਨ ਸਭਾ ਪਹੁੰਚਣਗੇ। ਤਾਂ ਉਹਨਾਂ ਨੇ ਮੁੱਦੇ ਵੀ ਦੱਸੇ ਨੇ, ਆਪਣੀਆਂ ਕਮੀਆਂ ਵੀ ਦੱਸੀਆਂ ਨੇ ਤੇ ਜਿਹੜੇ ਕੰਮ ਹੋਏ ਨੇ ਉਹਨਾਂ ਦੇ ਬਾਰੇ ਵੀ ਵਿਚਾਰ ਚਰਚਾ ਕੀਤੀ ਹੈ। ਤਾਂ ਹੁਣ 19 ਜੂਨ ਦਾ ਦਿਨ ਨਿਰਧਾਰਿਤ ਹੋਵੇਗਾ ਕਿ 19 ਜੂਨ ਨੂੰ ਕਿਸ ਉਮੀਦਵਾਰ ਦੇ ਹੱਕ ਦੇ ਵਿੱਚ ਲੋਕ ਵੋਟਾਂ ਪਾਉਂਦੇ ਨੇ ਤੇ ਉਸ ਨੂੰ ਐਮਐਲਏ ਬਣਾ ਕੇ ਵਿਧਾਨ ਸਭਾ ਭੇਜਦੇ ਨੇ। ਤਾਂ ਲਗਾਤਾਰ ਲੁਧਿਆਣਾ ਪੱਛਮੀ ਜਿਮਨੀ ਚੋਣ ਨੂੰ ਲੈ ਕੇ ਚਰਚਾ ਇਸ ਤਰ੍ਹਾਂ ਹੀ ਜਾਰੀ ਰਹੇਗੀ। ਤੁਸੀਂ ਵਧੇਰੇ ਅਪਡੇਟ ਲਈ ਜੁੜੇ ਰਹੋ Punjab Tak ਦੇ ਨਾਲ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, Punjab Tak, ਲੁਧਿਆਣਾ।